ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਵਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੁਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ ਜੱਗੇ ਵੀਰ, ਮਾਤਾ ਠੀਕ ਆ?
ਹਾਂਜੀ, ਠੀਕ ਜੀ ਹੋਣਾ।
ਚਲੋ ਠੀਕ ਹੀ ਚਾਹੀਦੀ ਆ।
ਆ ਕਿਹੜੇ ਏਰੀਏ ਦੇ ਰਹਿੰਦੇ ਜੇ ਦੁੱਧ ਦੇ ਡਰਮ?
ਇਹ ਉਧਰ ਤੁਹਾਨੂੰ ਪਤਾ ਜੱਗੇ ਵੀਰ, ਆਪਣਾ ਮਾਲ ਉਧਰ ਹਰਿਆਣੇ ਹੀ ਆਉਣ ਡਿਆ ਆ। ਹਾਂਜੀ ਹਾਂਜੀ, ਵੇਖੋ ਝੋਟੀ, ਓਡੀ ਗਾੜ ਤੇ ਓਡੀ ਪਛਾੜ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਤੇ ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੁੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੌਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ ਆ ਤੇ।
ਇਹ ਜੱਗੇ ਵੀਰ ਦੂਜਾ ਸੂਆ ਝੋਟੀ ਸੂਈ ਆ, ਕੱਲ ਮਾੜਾ ਦਾ ਤੜਕੇ ਦੀ ਸੂਈ ਆ ਤੇ ਮੰਨ ਮਗਰ ਦਿੱਤਾ ਕੱਟਾ ਆ।
ਅੱਛਾ ਜੀ। ਠੀਕ ਹੈ ਜੀ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਦੇ।
ਹਾਂਜੀ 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 ਹਾਂਜੀ। ਅਜੇ ਤੇ ਪੋਟੀ ਵੇਖ ਲਓ, ਅਜੇ ਉਦਾਂ ਹੀ ਆ।
ਤੇ ਕਿੰਨਾ ਕੁ ਬੋਲਾ ਬਾਲਾ?
ਹੂੰ,
ਠੀਕ ਹੈ, ਠੀਕ ਹੈ। ਲਓ
ਹਾਂ ਹਾਂ,
ਕੱਚੇ ਦੰਦ।
ਜੀ, ਦੁੱਧ ਦੰਦ ਜੀ ਬਿਲਕੁਲ ਹੀ ਆ, ਵੇਖੋ ਕੱਚੇ ਆ।
ਕੱਚੇ ਦੰਦ। ਐ ਟਾਈਮ ਜੱਗੇ ਵੀਰ ਕਰਮ ਵਾਲੀ ਨੇ ਬੋਲਾ ਹੀ ਬਾਰਾਂ ਤੋਂ ਤੇਰਾਂ ਕਿਲੋ ਭਰਿਆ ਆ।
ਅੱਛਾ ਜੀ।
ਹਾਂ, ਬੋਲਾ ਹੀ, ਉਹ ਵੀ ਕੰਡੇ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਵੇਖੋ ਓਡੀ ਗਾ, ਉਹਨੇ ਗਾਂ ਦੇ ਉਹਨੇ ਪਛਾਣ ਆ।
ਲਓ ਬਾਜੀ, ਫੁੱਟ ਫੁੱਟ ਬਾਹਰ ਲੰਬਾਈ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੱਢ ਜੂਗੀ ਦੁੱਧ ਇਹ?
ਦੁੱਧ ਜੱਗੇ ਵੀਰ ਜਿਹੜੇ ਆਪਾਂ ਉਥੋਂ ਘਰੋਂ ਲਈ, ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਨੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਭਰਿਆ, ਤੇ ਆਂਦੇ ਯਾਰ ਕੀ ਗਰੰਟੀ, ਜਿਹਨੂੰ ਮਰਜ਼ੀ ਸਤਾਰਾਂ ਅਠਾਰਾਂ ਕਿਲੋ ਦੇ ਦਿਓ, ਪਰ ਦੇ ਦੇਣਾ ਝੋਟੀ ਨੂੰ ਦੁੱਧ ਗਰੰਟੀ ਇਹਨਾਂ ਦੇ।
ਅੱਛਾ ਜੀ। ਠੀਕ ਹੈ, ਠੀਕ ਠੀਕ ਆ। ਤੇ ਇਹ ਮੰਨ ਲਓ ਵੀ ਗਾੜ ਗੂੜ ਕਿੰਨੀ ਕੁ ਦੀ?
ਹਾਂਜੀ ਹਾਂਜੀ। ਗਾੜ ਆ ਟਾਈਮ ਮੇਰੇ ਖਿਆਲ ਨਾਲ ਵੀ ਦੋ ਕਿਲੋ ਦੇ ਲੱਗ ਬੰਨੇ ਗਾੜ ਹੀ ਹੋ ਗਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਹਾਂ, ਇਹਦੀ ਮੈਂ ਆਨਾ ਜੱਗੇ ਵੀਰ, ਮੈਂ ਸਾਲਾ ਗਾੜ ਹੀ ਤਿੰਨ ਸਾਢੇ ਤਿੰਨ ਕਿਲੋ ਨਿਕਲੂਗੀ ਝੋਟੀ ਦੀ।
ਅੱਛਾ, ਦੁੱਧ ਤੇ ਪੂਰੀ ਆ ਗਈ।
ਹਾਂ, ਪੂਰੀ ਦੁੱਧ ਤੇ ਜਦੋਂ ਆ ਗਈ।
ਠੀਕ ਹੈ, ਚਾਹ ਹਜੇ ਪੁੜੇ ਪੜੇ ਵੀ ਨਹੀਂ ਤੇ ਚੁੱਕੇ।
ਅਜੇ ਤਾਂ ਪੁੜੇ ਵੀ ਨਹੀਂ ਚੁੱਕੇ, ਕੱਲ ਦੀ ਸੂਈ ਹੈ ਕਰਮ ਵਾਲੀ।
ਠੀਕ ਹੈ, ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਲਓ ਵੀਰ ਜੀ।
ਲਓ ਬਾਈ ਜੀ, ਕਰੋ ਚੈੱਕ। ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ ਤੇ ਹੈ ਵੀ ਜੈਡ ਬਲੈਕ ਜੇ, ਪਿਓਰ ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ
ਚਲੋ ਕਰੋ ਚੈੱਕ ਇਧਰੋਂ, ਐਨ ਐਚ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਵਾ। ਤੇ ਅਗਲੀ ਸਾਈਡ ਤੋਂ ਮੈਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ। ਇਧਰੋਂ ਧੁੰਨੀ ਤੱਕ ਤੇ ਉਧਰੋਂ ਸੂਲ ਨੂੰ ਲੱਗਾ ਪਿਆ ਵਾ ਚੱਡਾ।
ਹਾਂਜੀ ਹਾਂਜੀ। ਹੈਗੀ ਠੰਡੇ ਸੁਭਾਅ ਦੀ ਆ, ਜਿੱਥੇ ਮਰਜ਼ੀ ਲੈ ਕੇ ਖਲੋ ਜਾਓ ਨਾ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਜੀ, ਐਨ ਨਿੱਕਾ ਨਿੱਕਾ ਜਿਹਾ ਸਿੰਗ ਆ।
ਇਹ ਬਰੀਡ ਦੀ ਗੱਲ ਹੁੰਦੀ ਜੱਗੇ ਵੀਰ।
ਕਿੰਨਾ ਕੁ ਭਰੂ ਗਿਆ ਤੇ ਦੁੱਧ ਇਹ?
ਦੁੱਧ ਜੱਗੇ ਵੀਰ ਨੇ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਭਰੀ ਜਾਣਾ ਕਰਮ ਵਾਲੀ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਸਤਾਰਾਂ ਅਠਾਰਾਂ ਲੀਟਰ ਦਾ ਦੁੱਧ ਬਾਈ ਕਹਿੰਦਾ, ਬਾਈ ਕਹਿੰਦਾ ਭਰੂਗੀ ਝੋਟੀ।
ਜੱਗੇ ਲਾ ਫੁਲਕਾਰੀ ਲਾ ਦੇ।
ਪਿਛਲੇ ਸੂਏ ਜਿਹੜਾ ਦੁੱਧ ਇਹਨੇ ਪੰਦਰਾਂ ਚੌਦਾਂ ਪੰਦਰਾਂ ਲੀਟਰ ਚਵਾਇਆ ਵਾ।
ਲਓ ਵੀਰ ਜੀ।
ਤੇ ਕਰੋ ਜੀ ਚੈੱਕ ਇਧਰ, ਐਨ ਅਗਲੇ ਪਾਸੇ ਧੁੰਨ ਤੱਕ ਚੱਡਾ ਲੱਗਾ ਤੇ ਪਿੱਛੋਂ ਸੂਲ ਨੂੰ ਲੱਗਾ ਜੀ।
ਹਾਂਜੀ ਹਾਂਜੀ। ਅਜੇ ਤਾਂ ਲੱਪਾ ਲੁੱਪਾ ਵੀ ਜੱਗੇ ਵੀਰ ਅਜੇ ਚੁੱਕਿਆ ਝੋਟੀ ਨਹੀਂ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਫੂਸ ਵੀ ਚੈੱਕ ਕਰ ਸਕਦੇ ਤੇ ਅਜੇ ਤੇ ਥੋੜਾ ਲੱਪੇ ਲੁੱਪੇ ਚ ਲੱਗੀ ਆ, ਤਾਜੀ ਸੂਣ ਦੇ ਕਾਰਨ ਇਸ ਕਰਕੇ।
ਹਾਂ, ਲੱਪੇ ਚ ਲੱਪੇ ਜਾਏ ਝੋਟੀ ਦੇ।
ਤਾਂ ਕਰੋ ਜੀ, ਪਿੱਠ ਪੂੜਾ ਵੀ ਬਹੁਤ ਚੰਗਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਵੀਰ ਫਿਰ ਕੀ ਕਰਨਾ ਆਪਾਂ?
ਮੁੱਲ ਜੱਗੇ ਵੀ ਇਹਦਾ ਜਾਇਜ਼ ਹੀ ਆ।
ਅੱਛਾ ਜੀ।
ਹਾਂਜੀ ਹਾਂਜੀ। ਉਦਾਂ ਵੇਚਣ ਨੂੰ ਤਾਂ ਆਪਾਂ ਦੋ ਦੇ ਵੀ ਵੇਚ ਸਕਦੇ ਦੁੱਧ ਮੰਨ ਲਾ ਕਰਕੇ।
ਹਾਂਜੀ,
ਹੁਣ ਜੱਗੇ ਵੀ ਇੱਕ ਸੱਤਰ ਦੀ ਦੇ ਦਈਏ।
ਕਰੀਏ ਮਾਨਤਾਨ,
ਕਰਾ ਲਓ ਜਿੰਨਾ ਕਰਾਉਣਾ।
ਖੁੱਲਾ ਕਰੀਏ,
ਕਿੰਨਾ ਕਰ ਦਈਏ ਜੀ?
ਛੱਡ ਦਈਏ ਉਹਦੇ ਲਈ।
ਉਹਦੇ ਵੀਹ ਹਜ਼ਾਰ ਛੱਡ ਦਈਏ ਤਾਂ ਪੰਜ ਹੋਰ ਛੱਡ ਦਾਂਗੇ।
ਹਾਂਜੀ,
ਹਾਂ ਨਾ, ਇੱਕ ਪੰਤਾਲੀ ਦੀ ਦਵਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹੂੰ।
ਲਓ ਭਾਜੀ, ਇੱਕ ਲੱਖ ਪੰਤਾਲੀ ਹਜ਼ਾਰ ਤੇ ਦੁੱਧ ਦਾ ਡਰਮ ਜੇ ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਆ, ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਇਹਨੇ ਚੰਗਾ ਭਰ ਜਾਣਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਚਵਾਈ ਜੱਗੇ ਵੀਰ ਕੋਈ ਭਾਵੇਂ ਏਡਾ ਕੁ ਬੱਚਾ ਲੈ ਕੇ ਥੱਲੇ ਪੈ ਜੇ, ਏਡੀ ਚਵਾਈ ਫੁੱਲ ਬਹੁਤ ਹੀ ਚਵਾਈਆਂ ਦੋਵਾਂ ਮੱਝਾਂ ਦੀਆਂ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਕਰੋ ਚੈੱਕ, ਬਾਕੀ ਕੱਦ ਕਾਠ ਵੀ ਬਹੁਤ ਚੰਗਾ ਵਾ।
ਪੇਟ ਪੂੜਾ ਵੇਖੋ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੂਰਾ ਫੇਰ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਹਾਂ। ਹਾਂਜੀ ਹਾਂਜੀ।
ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਆਹ ਝੋਟੀ ਬਾਰੇ।
ਇਹ ਵੀ ਜੱਗੇ ਵੀਰ ਦੂਜਾ ਸੂਆ ਸੂਣੀ ਆ।
ਅੱਛਾ ਜੀ।
ਇਹਨੇ ਵੀ ਮੰਨ ਲਓ ਵੀ ਪੰਦਰਾਂ ਸੋਲਾਂ ਕਿਲੋ ਪਹਿਲੇ ਸਟਾਰਟਿੰਗ ਦੇ ਪਹਿਲੇ ਸੂਏ ਦੁੱਧ ਦਿੱਤਾ ਸੀ।
ਅੱਛਾ ਜੀ।
ਅਜੇ ਹਫਤਾ ਪਿਆ ਜੇ ਸੂਣ ਚ, ਪੂਰੇ ਅੱਠ ਦਿਨ ਗਿਣਤੀ ਦੇ ਪਏ ਜੇ।
ਠੀਕ ਹੈ, ਠੀਕ ਠੀਕ ਹੈ ਜੀ।
ਅਜੇ ਅਜੇ ਪੁੜੇ ਜੇ ਵੇਖੋ ਜੇ ਪੂਰੇ ਫੁੱਟੇ ਨਹੀਂ ਆ। ਤੇ ਚੱਡਾ ਵੇਖੋ ਓਡਾ ਹੀ ਗਾੜ ਤੇ ਓਡਾ ਹੀ ਵਿਸ਼ਾਲ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੱਡਾ ਚੁੱਡਾ ਕਰੋ ਜੀ ਚੈੱਕ, ਐਨ ਝਟਕਾ ਵਰਗਾ ਬਣਾ ਜੂਗੇ ਤੇ ਢਿੱਲਾ ਢੁੱਲਾ ਵੀ ਕਾਫੀ ਆ, ਤੇ
ਹੂੰ, ਥਾਣ ਬੜਾ ਸੋਹਣਾ।
ਹਾਂਜੀ ਹਾਂਜੀ।
ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਜੀ।
ਵੀਰ ਜੀ, ਉਹ ਜਿਹੜੇ ਵੀਰ ਕੋ ਲਈ ਨਾ, ਉਹ ਆਂਦਾ ਵੀ ਏਡਾ ਚੱਡਾ ਮਗਰ ਭਾਵੇਂ ਉੱਤੇ ਟੱਪ ਜਿਓ ਉਹਦੇ ਉੱਤੇ ਤੇਰਾ ਪੈਰ ਰੱਖ ਕੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਭਾਜੀ, ਜੰਮੀ ਪਲੀ ਵੀ ਤੇ ਹੈ ਵੀ ਪਿੱਠ ਪੁੜੇ ਦੀ ਚੌੜੀ ਆ, ਹਿਸਾਬ ਨਾਲ ਮੰਜਾ ਹੀ ਡਹਿੰਦਾ ਵਾ।
ਪੂਰੀ ਪੂਰੀ। ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ।
ਮੰਜਾ ਦੇ ਦਾ ਜੱਗੇ ਜੀ। ਲਓ ਵੀਰ ਜੀ।
ਲਓ ਜੀ, ਫੇਸ ਤੇ ਚੈੱਕ ਕਰ ਸਕਦੇ, ਸਿੰਗ ਸੁੰਗ ਬੜਾ ਨਿੱਕਾ ਨਿੱਕਾ ਜਿਹਾ ਇਹਨੂੰ ਆ ਗਿਆ। ਇਹਦੇ ਜੈਡ ਬਲੈਕ, ਜੈਡ ਬਲੈਕ ਇਹ ਵੀ ਆ ਗਈ ਜੇ। ਤੇ ਚੱਡਿਆਂ ਚੁੱਡਿਆਂ ਦੀ ਸਫਾਈਆਂ ਸਫਾਈਆਂ ਇਹਦੇ ਵੀ ਬਹੁਤ ਚੰਗੀਆਂ ਵਾ। ਤੇ ਇਹਨੇ ਵੀ ਅਗਲੀ ਸਾਈਡ ਧੁੰਨ ਤੱਕ ਹੀ ਲਾਇਆ ਪਿਆ ਚੱਡਾ।
ਉਹ ਬਰੀਡ ਦੀ ਗੱਲ ਹੁੰਦੀ ਆ ਵੇ ਜੱਗੇ ਵੀਰ, ਜਿੱਥੇ ਮਰਜ਼ੀ ਲੈ ਕੇ ਖਲੋਤੇ ਰਹੋ ਇਹਨਾਂ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਦੀਆਂ ਜੀ ਦੋਵੇਂ ਹੀ ਝੋਟੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਰੋ ਇੱਧਰੋਂ, ਤੇ ਇਹਦਾ ਵੀ ਆਪਾਂ ਤੁਹਾਨੂੰ ਫੁਲਕਾਰੀ ਲਾ ਕੇ ਦਿਖਾਉਂਦੇ ਹਾਂ। ਪਿੱਠ ਪੁੜਾ ਇਹਨੂੰ ਵੀ ਬਹੁਤ ਚੰਗਾ ਲੱਗਾ, ਤੇ ਥਣ ਥੂਣ ਤੇ ਐਨ ਘੜ ਘੜ ਕੇ ਲੱਗਾ ਪਿਆ ਜੇ, ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਆ। ਲਓ ਜੀ, ਅਗਲੀ ਸਾਈਡ ਤੋਂ ਦਿਖਾਉਂਦੇ ਆਪਾਂ ਥਣਾਂ ਦਾ ਸਾਈਜ਼।
ਆ ਲਾ ਦਈਏ ਵੀਰ ਜੀ ਇੱਕ ਦੋ।
ਹਾਂਜੀ, ਲਾ ਦਿਓ, ਲਾ ਕੇ ਦਿਖਾਈਏ ਕਰਾਂ।
ਲਾ ਦੋ, ਲਾ ਦੋ।
ਲਓ ਵੀਰ ਜੀ, ਆਹ ਵੇਖੋ।
ਲਓ ਬਾਈ ਜੀ, ਰਾਜੀ ਰੂਜੀ ਬਹੁਤ ਆ ਕਰਮ ਵਾਲੀ, ਤੇ ਪਿੱਠ ਪੁੜੇ ਵੱਲੋਂ ਤੇ ਬਾਕਮਾਲ ਵਾਲੀ ਆ ਗਈਆਂ, ਐਨ ਮੰਜਾ ਡਿੱਲਾ ਜੀ।
ਹਾਂਜੀ ਹਾਂਜੀ। ਸਹੀ ਗੱਲ ਹੈ ਜੱਗੇ ਵੀਰ। ਸਿੰਘ ਵੇਖੋ ਨਹੀਂ ਆ, ਜ਼ੀਰੋ ਨੰਬਰ ਤੇ ਸਿੰਘ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਿੰਗਾਂ ਦੇ ਸਾਈਜ਼ ਆ ਗਏ ਜ਼ੀਰੋ ਨੰਬਰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਧਰੋਂ ਦਿਖਾ ਦਿਓ ਥਣਾਂ ਦਾ ਸਾਈਜ਼ ਕਿਆ।
ਇੱਧਰ ਦਿਖਾ ਦਿਓ ਵੀਰ ਜੀ।
ਲਓ ਬਾਈ ਜੀ, ਇਹਨਾਂ ਵੀ ਧੁੰਨ ਤੱਕ ਹੀ ਕਰਮ ਵਾਲੀ ਨੇ ਲਾਇਆ ਜੇ ਚੱਡਾ, ਤੇ ਉਧਰੋਂ ਪਿੱਛੇ ਸੂਲ ਤੱਕ ਇਹ ਵੀ ਲਾ ਜੂਗੀ ਸੂਣ ਤੱਕ। ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਦੇ।
ਹਾਂਜੀ ਹਾਂਜੀ।
ਤੇ ਦਿਨ ਬਾਈ ਕਿੰਨੇ ਖੜਦੀ ਦੱਸਿਆ?
ਜੱਗੇ ਵੀਰ, ਗਿਣਤੀ ਦੇ ਹਫਤਾ ਅੱਠ ਦਿਨ ਖੜਦੀ ਉਹਨਾਂ ਦੀ ਲਿਖਤੀ ਦੇ ਹਿਸਾਬ ਨਾਲ।
ਅੱਛਾ ਜੀ।
ਹਾਂਜੀ।
ਆਹ ਇੱਕ ਅੱਧਾ ਦਿਨ ਵੱਧ ਘੱਟ ਲੱਗੇ ਤੇ ਉਹਨਾਂ ਨੂੰ ਕੋਈ ਕਹਿ ਨਹੀਂ ਸਕਦਾ।
ਉਹ ਤੇ ਗਰਮੀ ਕੋਈ ਵੱਧ ਘੱਟ ਰਹਿ ਜਾ, ਪਰ ਅਜੇ ਇਹਨੇ ਅੱਠ ਦਿਨ ਲੈ ਹੀ ਜਾਣੇ ਜੱਗੇ ਵੀਰ।
ਲੈ ਲੈ ਲੈ।
ਲੈ ਜਾਣੇ ਆ, ਮੱਝ ਬਹਾਨੀ ਬੜੀ ਆ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ।
ਜੱਗੇ ਵੀ ਜੇ ਤੇ ਇਹਨੂੰ ਹੀ ਸੂਸ ਆ ਕੇ ਵੇਚੀਏ ਫਿਰ ਇਹ ਪੂਰੇ ਦੋ ਦੀ ਵੀ ਵਿਕਣ ਵਾਲੀ ਆ, ਕਿਉਂਕਿ ਆਪਾਂ ਵੀਡੀਓ ਪਾਉਂਦੇ ਰਹੇ ਦੋ ਦੋ ਦੀਆਂ, ਢਾਈ ਢਾਈ ਦੀਆਂ।
ਹਾਂਜੀ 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 ਹਾਂਜੀ।
ਹੁਣ ਆਪਾਂ ਜੱਗੇ ਵੀ ਜਿਹੜੀ ਦੇ ਦੇਣੀ ਆ, ਇੱਕ ਅੱਸੀ ਦੀ ਦੇ ਦਾਂਗੇ।
ਇੱਕ ਅੱਸੀ ਦੀ?
ਹਾਂਜੀ,
ਨਹੀਂ ਕਰੀਏ ਮਾਨ ਤਾਂ।
ਕਰਾ ਲਓ ਜੋ ਕਰਾਉਣਾ ਤੁਸੀਂ।
ਛੱਡੀਏ ਚੋਂ ਖੁੱਲੀਆਂ ਛੋਟਾਂ ਹੀ
ਕਿੰਨੇ ਕਰੀਏ?
ਛੱਡੀਏ, ਖੁੱਲ੍ਹੀ ਕਰ ਦਈਏ।
ਖੁੱਲੇ ਦਸ ਦਸ ਹਜ਼ਾਰ ਕਰ ਦਿੰਦੇ ਜੱਗੇ ਵੀਰ।
ਨਹੀਂ, ਦਸ ਨਹੀਂ, ਵੱਧ ਕਰੀਏ।
ਹਾਂਜੀ, ਕਰਾ ਲਓ ਕੋਈ ਕਰਾਉਣੀ ਜਿੰਨੀ ਫਿਰ।
ਇਹ ਵੀ ਉਹਦੇ ਜਿੰਨੀ ਕਰੀਏ, ਪਹਿਲੀ ਜਿੰਨੀ ਕੀਤੀ।
ਨਹੀਂ ਨਹੀਂ, ਉਨੇ ਨਹੀਂ ਜੱਗੇ ਵੀਰ ਹੋਣੀ।
ਡੇਢ ਡੇਢ ਦੀ ਜਾਂਦੀ ਏ।
ਨਹੀਂ ਨਹੀਂ ਜੱਗੇ ਵੀਰ, ਡੇਢ ਦੀ ਹੋਣੀ ਨਹੀਂ ਤੇ ਆਪਣੀ ਮਹਿੰਗੀ ਲਈ ਜੱਗੇ ਵੀਰ।
ਹਾਂ। ਅੱਛਾ,
ਇਹ ਜੱਗੇ ਵੀ ਜਿਹੜੀ ਹਾਂ ਨਾ ਹੋਣੀ ਆ, ਇੱਕ ਪਚਵੰਜਾ ਦੀ ਹੋਣੀ ਆ।
ਇੱਕ ਪਚਵੰਜਾ ਦੀ।
ਹਾਂ, ਇੱਕ ਪਚਵੰਜਾ ਦੀ ਹੋਣੀ ਆ।
ਠੀਕ ਹੈ। ਲਓ ਬਾਈ ਜੀ, ਇੱਕ ਲੱਖ ਪਚਵੰਜਾ ਹਜ਼ਾਰ ਦੀ ਤੇ ਪਤਲੇ ਚੰਮ ਵਾਲੀ, ਚੰਮ ਚੁੰਮ ਪੁੱਟ ਕੇ ਬਾਈ ਦਿਖਾਓ ਜਰਾ।
ਹਾਂਜੀ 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 ਹਾਂਜੀ। ਆ ਆ ਵੇਖੋ, ਚਾਮ ਦੇ ਪਤਲੇ ਆ, ਦੁੱਧ ਵਾਲੀਆਂ ਮੱਝਾਂ ਆ, ਝੋਟੀਆਂ ਨਾਲੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਕੋਈ ਸ਼ੱਕ ਨਹੀਂ ਆ, ਝੋਟੀਆਂ ਪਾਣੇ ਹਜੇ ਤੇ ਦੂਜਾ ਤੀਜਾ ਸੂਆ ਵਾ।
ਹਾਂ ਹਾਂਜੀ ਹਾਂਜੀ।
ਤੇ ਇਹ ਵੀ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਇਹ ਬਾਈ ਐਤਕੀ ਕਿੰਨਾ ਕੱਢ ਜੂ?
ਦੁੱਧ ਜੱਗੇ ਵੀ ਇਹਨੂੰ ਸਤਾਰਾਂ ਅਠਾਰਾਂ ਉੱਨੀ ਕਿਲੋ ਪਾਈ ਜਾਣਾ, ਪਰ ਇੱਕ ਗੱਲ ਹੈ, ਜਿਹੜਾ ਕੋਈ ਵੀਰ ਭਰਾ ਜੋੜਾ ਲਊਗਾ ਨਾ, ਉਹਨੂੰ ਖੁੱਲੇ ਮਾਨਤਾਨ ਕਰਾਂਗੇ।
ਅੱਛਾ ਜੀ। ਹਾਂਜੀ। ਠੀਕ ਹੈ ਠੀਕ ਹੈ ਜੀ।
ਹਾਂ,
ਲਓ ਬਾਈ, ਜਿਹੜੇ ਵੀਰ ਭਰਾ ਦੀ ਜੋੜਾ ਫਿੱਟ ਆਉਂਦਾ ਉਹਦੇ ਖੁੱਲਾ।
ਮੰਨ ਲਾ ਵੀ ਜੋੜਾ ਜੱਗੇ ਵੀਰ ਜੇ ਕੋਈ ਲੈ ਜਾਊਗਾ ਨਾ, ਮੰਨ ਲਓ ਵੀ ਇਹ ਦੁੱਧ ਵੀ ਕਰਮਾਂ ਵਾਲੀਆਂ ਨੇ ਪੈਂਤੀ ਕਿਲੋ ਦੋਵਾਂ ਨੇ ਜੋੜੇ ਨੇ ਪਾਈ ਜਾਣਾ, ਰਮਾਨ ਨਾਲ ਪਾਈ ਜਾਣਾ ਇਹਨਾਂ ਨੇ।
ਹਾਂਜੀ। ਅੱਛਾ ਜੀ। ਪਾਈ ਜਾਣਾ, ਪਾਈ ਜਾਣਾ, ਬਿਲਕੁਲ ਸਹੀ ਗੱਲ ਆ।
ਹਾਂ ਹਾਂਜੀ ਹਾਂਜੀ।
ਤੇ ਕਿੰਨੀ ਜੇ ਜੋੜਾ ਕੋਈ ਲੈ ਜੇ ਤੇ ਕਿੰਨੀ ਛੋੜ?
ਕੋਈ ਨੀ, ਕੋਈ ਵੀਰ ਭਰਾ ਫੋਨ ਲਾਵੇ, ਖੁੱਲੀ ਛੋਟ ਕਰਾਂਗੇ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਖੁੱਲੀ ਬਾਈ ਕਹਿੰਦਾ ਕਿ ਛੋਟ ਕਰਾਂਗੇ, ਖੁੱਲੀਆਂ ਛੋਟਾਂ ਹੋਣਗੀਆਂ ਤੇ ਬਿਲਕੁਲ ਹੀ ਬਾਈ ਕਹਿੰਦਾ ਕਿ ਆਪਾਂ ਲੈਣ ਦੇਣ ਵਾਲਾ ਹੀ ਫਿਰ ਕਰਾਂਗੇ ਜੇ ਹਿਸਾਬ ਕਿਤਾਬ।
ਹਾਂਜੀ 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 ਹਾਂਜੀ।
ਤੇ ਕਹਿਣਾ ਬਾਈ ਹੋਰ ਕੁਝ?
ਬਸ ਇਹੋ ਜੱਗੇ ਵੀਰ ਬੇਨਤੀ ਆ, ਇੱਥੇ ਆਓ, ਆਪਣੀ ਪਾਸ ਕਰਕੇ ਖੜੋ। ਹਾਂਜੀ ਹਾਂਜੀ
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਸ਼ੂ ਚੰਗੇ ਆ ਬਾਈ ਦੇ ਕੋਲ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।